ਜਿੱਦਾਂ ਕਿ ਆਪਾਂ ਰਣਜੀਤ ਐਵਨਿਊ ਦੇ ਵਿੱਚ ਦਾ ਇੰਕ ਅਲਾਇੰਸ ਸਟੂਡੀਓ ਖੋਲ੍ਹਿਆ, tatoo ਸਟੂਡੀਓ ਆ, ਅਤੇ ਆਪਾਂ ਅਠਾਰਾਂ ਏਜ ਤੋਂ ਲੈ ਕੇ ਅਡਲਟ ਤੱਕ tatoo ਕਰਦੇ ਹਾਂ, ਬੀ ਸੇਵ। ਅਤੇ ਆਪਾਂ ਬਹੁਤ ਹਾਈ ਇਨਕੁਆਇਰੀ ਮਤਲਬ ਕਿ ਯੂਜ਼ ਕਰਦੇ ਹਾਂ ਸਾਰਾ ਕੁਛ ਅਤੇ ਬਹੁਤ ਵਧੀਆ ਹੈ।
ਟੈਕਨੀਕ ਸਾਰੀ ਨਵੀਂ ਹੈ।
ਟੈਕਨੀਕ ਸਾਰੀ ਨਵੀਂ ਆ, ਜਿਹੜੀ ਚੀਜ਼ ਆਪਾਂ ਲੈ ਕੇ ਆਏ ਇੱਥੇ ਉਹ ਹਾਲੇ ਕਿਤੇ ਵੀ ਨਹੀਂ ਆਈ ਅੰਮ੍ਰਿਤਸਰ ਦੇ ਵਿੱਚ।
ਪਰ ਇੱਕ ਸਵਾਲ ਹੁੰਦਾ, ਜਦੋਂ ਵੀ ਕੋਈ tatoo ਬਣਵਾਉਣਾ ਹੁੰਦਾ, ਉਹਨੂੰ ਡਰ ਲੱਗਿਆ ਰਹਿੰਦਾ ਜਾਂ ਕੋਈ ਇਨਫੈਕਸ਼ਨ ਜਾਂ ਕੋਈ ਇਹੋ ਜਿਹੀ ਚੀਜ਼ ਕਿ ਇਸ ਤਰ੍ਹਾਂ ਦੇ ਡਰ ਹੀ ਹੈ ਮਨ 'ਚ ਲੋਕਾਂ ਦੇ।
ਕੁਛ ਕੁਛ ਵੀ ਨਹੀਂ ਸਰ ਸਾਡੇ ਕੋਲ, ਕੁਛ ਡਰ ਹੀ ਆ ਸਰ ਮਨ ਦੇ ਵਿੱਚ, ਇੱਦਾਂ ਦਾ ਕੁਛ ਵੀ ਨਹੀਂ ਆ। ਸੋ ਪ੍ਰੋਫੈਸ਼ਨਲ ਸਰ ਬੰਦੇ ਆ, ਹਾਇਰ ਕੀਤੇ ਆ, ਦੋ ਤਿੰਨ ਆਰਟਿਸਟ ਹੋਰ ਆਏ ਆ, ਫੀਮੇਲ ਆਰਟਿਸਟ ਵੀ ਆ, ਕੋਈ ਇੱਦਾਂ ਦੀ ਗੱਲ ਨਹੀਂ ਹੈ ਸਰ।
ਤੇ ਰੇਟਸ?
ਰੇਟ ਸਰ ਇਕੁਅਲ ਆ ਸਰ, ਹੋ ਜਾਏਗੇ ਸਰ, ਮਾਨ ਤਾਨ ਵੀ ਕਰਾਂਗੇ, ਕੋਈ ਆਏਗਾ, ਕੋਈ ਚੱਕਰ ਨਹੀਂ ਸਰ ਰੇਟਸ ਵੱਲੋਂ।
ਹਾਂਜੀ ਜੀ, ਅੱਜ ਨਵੇਂ ਸ਼ੋਰੂਮ ਦਾ ਉਦਘਾਟਨ ਹੈ ਜੀ ਰੋਹਨ ਜੀ ਤੇ ਵਰੁਣ ਜੀ ਵੱਲੋਂ। ਇਹਨਾਂ ਦਾ ਸ਼ੋਰੂਮ ਜਿਹੜਾ ਹੈਗਾ ਜੀ tatoo ਵਾਲਾ, ਇਹ ਇੰਟਰਨੈਸ਼ਨਲ ਡਿਜ਼ਾਈਨ ਆ ਸਾਰੇ। ਤੁਹਾਨੂੰ ਇੰਟਰਨੈਸ਼ਨਲ ਲੈਵਲ ਦੀ ਚੀਜ਼ ਇੱਥੋਂ ਮਿਲੇਗੀ ਤੇ ਸਭ ਤੋਂ ਵੱਡੀ ਗੱਲ ਆ, ਬਿਲਕੁਲ ਸੇਫ ਆ, ਸਾਡੀ ਗਰੰਟੀ ਆ। ਤੁਸੀਂ ਆਓ, ਜੋ ਮ- ਜਿਸ ਤਰ੍ਹਾਂ ਦਾ ਮਰਜ਼ੀ ਡਿਜ਼ਾਈਨ ਬੋਲੋਗੇ, ਇੰਟਰਨੈਟ ਤੋਂ ਲੈ ਆਓ, ਗੂਗਲ ਤੋਂ ਲੈ ਆਓ, ਜਿੱਥੋਂ ਮਰਜ਼ੀ ਤੁਸੀਂ ਡਿਜ਼ਾਈਨ ਲਿਆਓ, ਇੱਥੇ ਡਿਜ਼ਾਈਨ ਤੁਹਾਨੂੰ ਮਿਲ ਜਾਏਗਾ। ਤੇ ਮੇਰੇ ਵੱਲੋਂ ਦੋਵਾਂ ਯੂਥ ਨੂੰ, ਵਰੁਣ ਤੇ ਰੋਹਨ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਅਪੀਲ ਕਰਦਾ ਵਾਂ ਕਿ ਯੂਥ ਦਾ ਸਾਥ ਦਿਓ। ਦੇਖੋ, ਯੂਥ ਇੱਧਰ ਉੱਧਰ ਭਟਕਦਾ ਫਿਰਦਾ, ਪਰ ਇਹਨਾਂ ਬੱਚਿਆਂ ਨੇ ਨਵਾਂ ਕੰਮ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਆਪਾਂ ਨੂੰ ਇਹਨਾਂ ਦੀ ਸਪੋਰਟ ਕਰਨੀ ਚਾਹੀਦੀ ਆ। ਹਰ ਤਰ੍ਹਾਂ ਦਾ ਤੁਹਾਨੂੰ ਡਿਜ਼ਾਈਨ ਮਿਲੇਗਾ ਇੱਥੋਂ।
ਅੱਜ ਜਿਹੜਾ ਰਣਜੀਤ ਐਵਨਿਊ ਦੇ ਵਿੱਚ ਜਿਹੜਾ ਦ ਇੰਕ ਅਲਾਇੰਸ ਦੇ ਨਾਮ ਤੋਂ ਜਿਹੜਾ ਵਾ ਇੱਕ tatoo ਦਾ ਨਵਾਂ ਵੈਂਚਰ ਸ਼ੁਰੂ ਕੀਤਾ ਗਿਆ। ਦੋ ਯੂਥ ਜਿਹੜੇ ਕਿ ਇੱਕ ਦਾ ਨਾਮ ਅ, ਰੋਹਨ ਹੈ ਤੇ ਵਰੁਣ। ਔਰ ਇਹ- ਇਹ ਜਿਹੜਾ ਵੈਸੇ ਕਿਉਂਕਿ ਅੱਜ ਜਿੱਧਰ ਸਮਾਜ ਦੇ ਵਿੱਚ ਜਿੱਥੇ ਅ, ਕਈ ਤਰ੍ਹਾਂ ਦੀਆਂ ਅ, ਗਤੀਵਿਧੀਆਂ ਚੱਲ ਰਹੀਆਂ, ਅੱਜ ਕੱਲ੍ਹ ਜਿਹੜਾ ਯੂਥ ਹੈ ਉਹਦੇ ਲਈ ਇੱਕ ਇਹ fashion ਸਿੰਬਲ ਵੀ ਬਣ ਗਿਆ ਵਾ ਟੈਟੂਜ਼। ਤੋਂ ਰਣਜੀਤ ਐਵਨਿਊ ਦੇ ਵਿੱਚ ਦੇਖਣ ਚ ਆਇਆ ਸੀ ਕਿ ਇਹੋ ਜਿਹਾ ਕੋਈ ਸਟੋਰ ਨਹੀਂ ਸੀ ਜਿੱਥੇ ਮਤਲਬ ਟੈਟੂਜ਼ ਵਗੈਰਾ ਬਣਦੇ ਹੋਣ। ਸੋ ਨੀਡ ਆਫ the hour ਸੀ, ਜ਼ਰੂਰਤ ਸੀ ਸਮੇਂ ਦੇ ਨਾਲ। ਅੱਜ ਅ, ਸਾਡੇ ਨਾਲ ਆਪਣਾ ਸਾਰੀ ਟੀਮ ਜਿਹੜੀ ਹੈ ਪਹੁੰਚੀ ਹੈ। ਸਾਡੇ ਭਰਾ ਧੀਰਜ ਗਿੱਲ ਜੀ ਪਹੁੰਚੇ ਨੇ, ਰਵੀ ਸੂਦ ਜੀ ਪਹੁੰਚੇ ਨੇ, ਅਵਿਨਾਸ਼, ਬਾਕੀ ਜਿੰਨੇ ਵੀ ਸਾਡੇ ਸਾਥੀ ਇੱਥੇ ਪਹੁੰਚੇ ਨੇ। ਅਸੀਂ ਇਹੀ ਕਾਮਨਾ ਕਰਾਂਗੇ ਕਿ ਪ੍ਰਭੂ ਇਹਨਾਂ ਦਾ ਜਿਹੜਾ ਅ, ਵਪਾਰ ਹੈ ਉਹ ਬੁਲੰਦੀਆਂ ਤੇ ਲੈ ਕੇ ਜਾਵੇ। ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਜੇ ਆਪਣਾ ਤੁਹਾਡਾ ਕੋਈ ਵੀ ਤੁਹਾਨੂੰ ਲੱਗਦਾ ਹੈ ਕਿ ਤੁਸੀਂ tatoo ਬਣਵਾਉਣਾ ਵਾ ਤੇ ਤੁਹਾਨੂੰ ਇੱਥੇ ਇੱਕ ਵਾਰੀ ਆ ਕੇ ਟਰਾਈ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਬੜੇ ਇਕਨੋਮਿਕਲ ਇਹਨਾਂ ਦੇ ਰੇਟ ਹੈ। ਰੇਟ ਇਹਨਾਂ ਦੇ ਚੈੱਕ ਕੀਤੇ ਹੈ ਔਰ ਬਹੁਤ ਇਹਨਾਂ ਕੋਲ ਇਨੋਵੇਸ਼ਨ ਹੈ, ਨਵਾਂ ਇਹਨਾਂ ਕੋਲ ਆਈਡੀਆ ਹੈ। ਸੋ ਮੈਂ ਭਗਵਾਨ ਅੱਗੇ ਫੇਰ ਕਾਮਨਾ ਕਰਾਂਗਾ ਔਰ ਸਾਰੀ ਪ੍ਰੈਸ ਦਾ ਵੀ ਇੱਥੇ ਆਉਣ ਤੇ ਧੰਨਵਾਦ ਕਰਾਂਗਾ।